ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਕੋਈ ਆਖ ਦਿੰਦਾ ਕਿ ਅਸੀਂ ਕਦੇ ਵੀ ਠਿਆਨੀ ਨਹੀਂ ਖਾਧੀ, ਕੋਈ ਆਖ ਦਿੰਦਾ ਜੇ ਰੁਪਈਆ ਵੀ ਖਾਧਾ ਹੋਵੇ ਤਾਂ ਸਲਫਾਸ ਬਰਾਬਰ ਹੋਵੇ। ਤਾਂ ਜੇ ਫਿਰ ਅਜਿਹਾ ਨਹੀਂ ਹੈ ਤਾਂ ਫਿਰ ਪੰਜਾਬ ਦੇ ਜਦੋਂ ਕੰਮ ਕਰਾਉਣੇ ਹੁੰਦੇ ਨੇ, ਪੰਜਾਬ ਦੇ ਵਿਕਾਸ ਦੀ ਗੱਲ ਹੁੰਦੀ ਆ, ਤਾਂ ਫਿਰ ਪੰਜਾਬ ਦੇ ਵਿੱਚ ਕਿਉਂ ਹਰ ਕੰਮ ਦੇ ਵਿੱਚ ਬਾਹਰੋਂ ਬੰਦੇ ਲਿਆ ਕੇ ਪੰਜਾਬ 'ਚ ਫਸਾ ਦਿੱਤੇ ਜਾਂਦੇ ਨੇ? ਮਨਸ਼ਾ ਕੀ ਆ ਫਿਰ ਇਹਦੇ ਪਿੱਛੇ?
ਇਹ ਇੱਕ ਹਜ਼ਾਰ ਚਾਰ ਕਰੋੜ ਰੁਪਏ ਦਾ ਪਹਿਲਾਂ ਇਹਨਾਂ ਟੈਂਡਰ ਕੱਢਿਆ। ਉਹਦੇ ਨਾਲ ਕੀ ਸੀ, ਕਈ ਕੰਪਨੀਆਂ ਰਲ ਕੇ ਆਪਣੀਆਂ ਜਿਹੜੀਆਂ ਜਾਇੰਟ ਕੰਪਨੀਆਂ ਬਣ ਕੇ ਦੋ ਚਾਰ ਠੇਕੇਦਾਰ ਰਲ ਕੇ ਉਹਨਾਂ ਨੇ ਟੈਂਡਰ ਭਰਨ ਦੀ ਜਿਹੜੀ ਪਲੈਨਿੰਗ ਕਰ ਲਈ, ਜਿਹਦੀ ਇਹਨਾਂ ਨੂੰ ਭਿਣਕ ਪੈ ਗਈ। ਉਹ ਫਿਰ ਇਹਨਾਂ ਨੇ ਟੈਂਡਰ ਜਿਹੜਾ ਉਹ ਕੈਂਸਲ ਕਰਤਾ।
ਪਹਿਲਾਂ ਜਿਹੜਾ ਟੈਂਡਰ ਕੱਢਿਆ ਸੀ ਉਹਦੇ ਵਿੱਚ ਇਹ ਸੀ ਕਿ ਕਈ ਕੰਪਨੀਆਂ ਰਲ ਕੇ ਟੈਂਡਰ ਚੱਕ ਸਕਦੀਆਂ ਨੇ।
ਫਿਰ ਉਹਨਾਂ ਦੇਖਿਆ ਵੀ ਕੰਪਨੀ ਦੀ ਬਿਡ ਕਪੈਸਿਟੀ ਵੱਧ ਹੋ ਸਕਦੀ ਹੈ, ਵੱਧ ਹੋਵੇ। ਇਹਨਾਂ ਨੇ ਫਿਰ ਸੱਤ ਸੌ ਬਾਨਵੇਂ ਕਰੋੜ ਰੁਪਏ ਦਾ ਟੈਂਡਰ ਜਿਹੜਾ ਉਹ ਲਗਭਗ ਉਹ ਐਸਟੀਮੇਟ ਤਿਆਰ ਕਰਕੇ ਉਹਦਾ ਟੈਂਡਰ ਲਗਾਤਾ, ਜਿਹਦੇ ਵਿੱਚ ਸਿੰਗਲ ਕੰਪਨੀ ਜਿਹੜੀ ਆ ਉਹ ਹੀ ਇਹਨੂੰ ਭਰ ਸਕਦੀ ਆ, ਜਾਇੰਟ ਵੈਂਚਰ ਤੋਂ ਬਾਹਰ ਕੱਢਤਾ। ਅੱਜ ਤੱਕ ਨਾ ਤੇ ਕੋਈ ਹੋਇਆ ਕਦੀ। ਹਾਰਟੀਕਲਚਰ ਦਾ ਕੰਮ ਆ, ਸਿਵਲ ਵਰਕ ਆ, ਸਫਾਈ ਵੀ ਉਹਨੂੰ ਦੇਤੀ ਆ ਵੀ ਜਿਹੜੀ ਝਾੜੂ ਲੱਗਣਾ ਜਾਂ ਜੋ ਉਹਦੀ ਸਫਾਈ ਕਰਨੀ ਉਹ ਵੀ ਉਹ ਕੰਪਨੀ ਕਰੇਗੀ, ਬਿਜਲੀ ਦਾ ਕੰਮ ਵੀ ਉਹ ਕਰੇਗੀ, ਹਾਰਟੀਕਲਚਰ ਦਾ ਕੰਮ ਵੀ ਉਹ ਕਰੇਗੀ, ਪ੍ਰੀਮਿਕਸ ਦਾ ਕੰਮ ਵੀ ਉਹ ਕਰੇਗੀ, ਉਹਦੀ ਮੇਨਟੇਨੈਂਸ ਵੀ ਸਾਰੀ ਦਸ ਸਾਲ ਤੱਕ ਉਹ ਕਰੇਗੀ।
ਵੀ ਜੇ ਸਾਰਾ ਕੰਮ ਸਫਾਈ ਤੱਕ ਦਾ ਕੰਮ ਸ਼ਹਿਰ ਦਾ ਇੱਕ ਉਸ ਪ੍ਰਾਈਵੇਟ ਕੰਪਨੀ ਨੂੰ ਦੇਣਾ, ਤੇ ਫਿਰ GMADA ਕਾਰਪੋਰੇਸ਼ਨ ਆ ਉਹਨਾਂ ਨੂੰ ਬੰਦ ਕਰਕੇ ਬੰਦੇ ਘਰੇ ਤੋਰ ਦੇਣ।
ਮੇਰਾ ਸਵਾਲ ਇਹੋ ਹੀ ਆ ਵੀ ਉਹਦੇ ਵਿੱਚ ਕੀ ਆ, ਇੱਕ ਵੀ ਨਵੀਂ ਸੜਕ ਨਹੀਂ ਬਣਨੀ। ਇਹ ਸੜਕਾਂ ਸਾਰੀਆਂ ਪੁਰਾਣੀਆਂ ਸੜਕਾਂ ਨੇ, ਉਹਦੇ ਵਿੱਚ ਕਈ ਸੜਕਾਂ ਜਿਹੜੀਆਂ ਨੇ ਉਹ ਮੋਹਾਲੀ ਕਾਰਪੋਰੇਸ਼ਨ ਮੇਨਟੇਨ ਕਰ ਰਹੀ ਆ, ਮੋਹਾਲੀ ਕਾਰਪੋਰੇਸ਼ਨ ਦੇ ਅੰਡਰ ਨੇ ਉਹ। ਇਹ ਸੜਕਾਂ ਤੇ ਆਲਰੇਡੀ ਬਣੀਆਂ ਹੋਈਆਂ ਨੇ, ਮੇਨਟੇਨੈਂਸ ਕਰ ਰਹੇ ਨੇ, ਕਾਰਪੋਰੇਸ਼ਨ ਕਰ ਰਹੀ ਆ, ਕੋਈ GMADA ਕਰ ਰਿਹਾ ਵਾ। ਜਿਹੜਾ ਕੰਮ ਆਲਰੇਡੀ ਹੋ ਰਿਹਾ, ਜਿਹੜਾ ਦਸ ਵੀਹ ਪੰਜਾਹ ਕਰੋੜ ਰੁਪਏ ਦਾ ਹੋ ਸਕਦਾ, ਤੁਸੀਂ ਉੱਤੇ ਅੱਠ ਸੌ ਕਰੋੜ ਰੁਪਏ ਲਾ ਕੇ ਮੋਹਾਲੀ ਲੋਕਾਂ ਨੂੰ ਬੁੱਧੂ ਸਮਝਦੇ ਨੇ।
ਤੁਸੀਂ ਲਗਾਤਾਰ ਵੀਹ ਸਾਲ ਤੋਂ ਹਾਊਸ ਦੇ ਵਿੱਚੋਂ, ਕਾਰਪੋਰੇਸ਼ਨ ਚੋਂ ਤੁਸੀਂ, ਤੇ ਅੱਜ ਤੱਕ ਇਹੋ ਜਿਹਾ ਕੀ ਆ ਇਹਨਾਂ ਨੇ ਵੱਖਰਾ ਇਹੋ ਜਿਹਾ ਕੀ ਕਰਨਾ, ਜਾਂ ਤੁਸੀਂ ਪਹਿਲੀਆਂ ਸਰਕਾਰਾਂ ਇਹੋ ਜਿਹਾ ਨਹੀਂ ਕਰ ਪਾਈਆਂ?
ਕਿਉਂਕਿ ਇਹਦਾ ਲੁੱਟਣਾ ਹੋਰ ਕੋਈ ਇਹਦੇ ਵਾਸਤੇ ਕੰਮ ਨਹੀਂ। ਜੇ ਕੰਮ ਕਰਨਾ ਤੇ ਨਵੀਆਂ ਜਿਹੜੀ ਜਿਹੜੀਆਂ ਪੀ ਐਸ ਸਿਕਸ ਆ ਜਾਂ ਜਿਹੜੀਆਂ ਹੋਰ ਮਾਸਟਰ ਪਲਾਨ 'ਚ ਸੜਕਾਂ ਤੁਸੀਂ ਦਿੱਤੀਆਂ ਹੋਈਆਂ ਉਹ ਤਾਂ ਬਣਾਓ ਯਾਰ। ਅੱਜ ਸਾਡੇ ਮੋਹਾਲੀ ਦਾ ਸਾਰਾ ਸੀਵਰ ਪੁਰਾਣਾ ਪੰਜਾਹ ਸਾਲ ਬਣਿਆ, ਉਹ ਡਾਟਾਂ ਦਾ ਬਣਿਆ ਸਾਰਾ, ਉਹ ਸੀਵਰ ਜਿਹੜਾ ਵਾ ਉਹ ਬਹਿਣ ਡਿਆ। ਇਹ ਜੇ ਪੈਸਾ ਸਾਡਾ ਸੀਵਰ ਸਿਸਟਮ ਤੇ ਲਾਉਣ ਜਿਹੜੀ ਸ਼ਹਿਰ ਨੂੰ ਰਿਕੁਆਇਰਮੈਂਟ, ਸਿਰਫ ਐਡਵਰਟਾਈਜ਼ਮੈਂਟ ਵਾਸਤੇ ਹਜ਼ਾਰ ਕਰੋੜ ਰੁਪਏ ਦੀਆਂ ਸੜਕਾਂ ਲਾ ਕੇ ਮੋਹਾਲੀ ਦੀਆਂ ਸੜਕਾਂ ਸੁੰਦਰ ਕਰਨ ਜਾ ਰਹੇ, ਇਹ ਇਹਨਾਂ ਬੋਰਡ ਲਾਉਣੇ ਨੇ। ਸਿਰਫ ਮੈਂ ਸਮਝਦਾ ਵੀ ਪੈਸੇ ਲੁੱਟਣ ਦਾ ਇੱਕ ਨਵਾਂ ਇੱਕ ਢੰਗ ਲੱਭਦੇ ਨੇ। ਰੋਜ਼ ਦੇ ਰੋਜ਼ ਨਵੇਂ ਦਿੱਲੀ ਦੇ ਜਿੰਨੇ ਬੰਦੇ ਆਏ ਨੇ ਉਹਨਾਂ ਵੱਲੋਂ ਇਹ ਟੈਂਡਰ ਤਿਆਰ ਕੀਤਾ ਗਿਆ ਔਰ ਇਹਦੇ 'ਚ ਸਾਰੇ ਪੰਜਾਬ ਦੇ ਜਿਹੜੇ ਮੋਹਾਲੀ ਦੇ ਜਾਂ ਜਿਹੜੇ ਸਾਡੇ ਇਲਾਕੇ ਦੇ ਪਲੇਅਰ ਨੇ ਜਾਂ ਜਿਹੜੇ ਠੇਕੇਦਾਰ ਨੇ ਜਾਂ ਨਾਲ ਉਹਨਾਂ ਦੇ ਜਿਹੜੇ ਸਾਰਿਆਂ ਨੂੰ ਬਾਹਰ ਕੱਢਦਾ, ਦਿੱਲੀ ਦੀ ਕੰਪਨੀ ਆਏਗੀ।
ਉਹ ਤਾਂ ਸਿੱਧੇ ਤੌਰ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੰਨ ਹੀ ਗਏ ਨਾ ਵੀ ਅਸੀਂ ਤਾਂ ਐਂ ਕਰਾਂਗੇ, ਜਿਵੇਂ ਕਹਿੰਦਾ ਵੀ ਅਸੀਂ ਤਾਂ ਐਂ ਕਰਾਂਗੇ। ਉਹ ਕਹਿੰਦੇ ਫਿਰ ਕੀ ਹੋ ਗਿਆ, ਕੰਮ ਬੰਦੇ ਕਰਦੇ ਹੁੰਦੇ ਨੇ, ਪੰਜਾਬੀ ਬੰਦਿਆਂ ਦੇ ਬਾਹਰ ਵੀ ਕੰਮ ਹੈਗੇ ਨੇ, ਉਹ ਵੀ ਉੱਥੋਂ ਕਰ ਸਕਦੇ ਨੇ।
ਜਦੋਂ ਤੱਕ ਟੈਂਡਰ ਸਿਰੇ ਚੜ੍ਹਨਾ, ਸਰਕਾਰ ਦਾ ਭੋਗ ਪੈਣ ਵਾਲਾ ਹੋ ਜਾਣਾ, ਕੋਡ ਆਫ ਕੰਡਕਟ ਲੱਗ ਜਾ, ਇਹਨਾਂ ਲਾ ਕੇ ਜਾਣ ਜਾਣਾ, ਪੈਸੇ ਜਿੰਨੇ ਪੇਮੈਂਟ ਇਹਨਾਂ ਦੇ ਦੇਣੀ ਉਹ ਕੰਪਨੀ ਨੂੰ, ਉਸ ਤੋਂ ਬਾਅਦ ਇਹਦਾ ਵਾਲੀ ਵਾਰਸ ਨਹੀਂ ਕੋਈ ਬਣਨਾ, ਨਵਾਂ ਟੈਂਡਰ ਲੱਗ ਨਹੀਂ ਸਕਣਾ, ਸ਼ਹਿਰ ਦੀਆਂ ਸੜਕਾਂ ਦਾ ਹਾਲ ਬੁਰਾ ਹੋ ਜਾਣਾ। ਔਰ ਲੀਡਰ ਸਾਡਾ ਕੋਈ ਬੋਲਦਾ ਨਹੀਂ ਰਿਹਾ। ਇਸ਼ੂ ਦੇ ਉੱਤੇ ਖੁੱਲ੍ਹ ਕੇ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ। ਮੇਰਾ ਤੇ ਸਟੈਂਡ ਆ ਵੀ ਇਹ ਜਿਹੜਾ ਫੈਸਲਾ ਸ਼ਹਿਰ ਦੇ ਹਿੱਤਾਂ ਦੇ ਬਹੁਤ ਵਿਰੁੱਧ ਆ।
ਇੱਕ ਹੁਣ ਇਹ ਗੱਲ ਚੱਲੀ ਹੈ ਕਿ ਇਸ ਸਰਕਾਰ ਨੇ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਤੇ ਅੱਖ ਰੱਖ ਲਈ ਆ, ਉਹ ਵੇਚਣ ਨੂੰ ਤਿਆਰ ਆ। ਕੀ ਮੋਹਾਲੀ 'ਚ ਵੀ ਇਹੋ ਜਿਹੀ ਗੱਲਬਾਤ ਹੋਈ ਹੈ, ਕੋਈ ਜ਼ਮੀਨ ਵਿਕੀ ਆ ਮੋਹਾਲੀ ਦੀ ਜਾਂ ਕੋਈ ਤਿਆਰੀ ਹੈ ਮੋਹਾਲੀ?
ਮੋਹਾਲੀ ਤੇ ਬਿਲਕੁਲ ਤਿਆਰੀ, ਚੁਰੰਜਾ ਸੌ ਕਰੋੜ ਰੁਪਏ ਹੁਣ ਉਹ ਆਕਸ਼ਨ ਲਾ ਰਹੀ ਹੈ, ਲਾ ਦੀ ਸਿਰਫ।
ਚੁਰੰਜਾ ਸੌ ਕਰੋੜ ਦੀ
ਹਾਂਜੀ, ਹੁਣ ਲਾਤੀ ਇਹਨਾਂ ਨੇ ਅਗਲੇ ਇਸ ਮਹੀਨੇ, ਅਗਲੇ ਮਹੀਨੇ ਦੇ ਵਿੱਚ ਆ ਸਾਰੇ ਜਿੰਨੇ ਜਿਹੜੀ ਜਿੰਨੇ ਪਲਾਟ ਆ ਸਾਰੇ ਇਹਨਾਂ ਵੇਚ ਜਾਣੇ ਨੇ।
ਕਿਹੜੀ ਜ਼ਮੀਨ ਮੋਹਾਲੀ 'ਚ?
ਜਿੱਥੇ ਤੁਸੀਂ ਅੱਠ ਫੇਸ ਦੇਖੋ, ਪਿੱਛੇ ਇਹਨਾਂ ਨੇ ਕਿੰਨਾ ਹਜ਼ਾਰ ਕਰੋੜ ਰੁਪਏ ਦਾ ਜਗ੍ਹਾ ਵੇਚੀ ਆ। ਜਿਹੜਾ ਇਹਨਾਂ ਨੇ ਬੱਸ ਸਟੈਂਡ ਪੁਰਾਣਾ ਅੱਠ ਫੇਸ ਹੁੰਦਾ, ਉਹ ਉਹ ਇਹਨਾਂ ਵੇਚਤਾ। ਉਹਦੇ ਸਾਹਮਣੇ ਭਾਵੇਂ ਇਹਨਾਂ ਨੇ ਜਿਹੜੀ ਹਾਲੇ ਜਗ੍ਹਾ ਪਈ ਆ ਉੱਥੇ ਆਪਣਾ ਹੈਲੀਪੈਡ ਬਣਾ ਦਿੱਤਾ। ਮੈਂ ਅਫਸਰਾਂ ਨੂੰ ਚੇਤਾਵਨੀ ਦਿੰਦਾ ਕਿ ਮੁੜ ਕੇ ਤੁਹਾਨੂੰ ਜਵਾਬਦੇਹ ਹੋਣੀ ਪੈਣੀ ਹੈ ਕਿ ਸਰਕਾਰ ਬਦਲਣੀ ਆ, ਕਾਂਗਰਸ ਪਾਰਟੀ ਦੀ ਸਰਕਾਰ ਆਉਣੀ ਆ ਔਰ ਇਹਨਾਂ ਕੋ ਅਫਸਰਾਂ ਕੋ ਜਵਾਬ ਦੇਣਾ ਦੇਣਾ ਔਖੇ ਹੋ ਜਾਣੇ ਨੇ। ਪਰਮਾਤਮਾ ਦੀ ਕਿਰਪਾ ਨਾਲ ਜਦੋਂ ਸਰਕਾਰ ਆਈ ਆਪਾਂ ਸਾਰੇ ਜਵਾਬ ਮੰਗਣੇ ਆ। ਮੈਂ ਮੋਹਾਲੀ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ, ਭਰਾਓ ਜਾਗੋ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Rattol. ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਕੋਈ ਆਖ ਦਿੰਦਾ ਕਿ ਅਸੀਂ ਕਦੇ ਵੀ ਠਿਆਨੀ ਨਹੀਂ ਖਾਧੀ, ਕੋਈ ਆਖ ਦਿੰਦਾ ਜੇ ਰੁਪਈਆ ਵੀ ਖਾਧਾ ਹੋਵੇ ਤਾਂ ਸਲਫਾਸ ਬਰਾਬਰ ਹੋਵੇ। ਤਾਂ ਜੇ ਫਿਰ ਅਜਿਹਾ ਨਹੀਂ ਹੈ ਤਾਂ ਫਿਰ ਪੰਜਾਬ ਦੇ ਜਦੋਂ ਕੰਮ ਕਰਾਉਣੇ ਹੁੰਦੇ ਨੇ, ਪੰਜਾਬ ਦੇ ਵਿਕਾਸ ਦੀ ਗੱਲ ਹੁੰਦੀ ਆ, ਤਾਂ ਫਿਰ ਪੰਜਾਬ ਦੇ ਵਿੱਚ ਪ੍ਰਾਈਵੇਟ ਪਲੇਅਰ ਕਿਉਂ ਲਿਆਂਦੇ ਜਾਂਦੇ ਨੇ? ਕਿਉਂ ਹਰ ਕੰਮ ਦੇ ਵਿੱਚ ਬਾਹਰੋਂ ਬੰਦੇ ਲਿਆ ਕੇ ਪੰਜਾਬ 'ਚ ਫਸਾ ਦਿੱਤੇ ਜਾਂਦੇ ਨੇ? ਮਨਸ਼ਾ ਕੀ ਆ ਫਿਰ ਇਹਦੇ ਪਿੱਛੇ? ਕੋਈ ਸੈਟਿੰਗ ਆ ਜਾਂ ਫਿਰ ਪੰਜਾਬ ਦੇ ਵਿੱਚੋਂ ਕੰਮ ਕਰਨ ਲਈ ਬੰਦੇ ਨਹੀਂ ਇਹਨਾਂ ਨੂੰ ਮਿਲਦੇ? ਤਾਂ ਇਸੇ ਤਰ੍ਹਾਂ ਹੋ ਰਿਹਾ। ਪਿਛਲੇ ਦਿਨ ਇੱਕ ਖਬਰ ਆਈ ਕਿ ਮੋਹਾਲੀ ਦੀਆਂ ਸੜਕਾਂ ਬਣਾਉਣ ਲਈ, ਉਹਨਾਂ ਦੀ ਮੁਰੰਮਤ ਲਈ ਜਾਂ ਸ਼ਹਿਰ ਦੇ ਆਸੇ-ਪਾਸੇ ਦੇ ਸੁੰਦਰੀਕਰਨ ਕਰਨ ਦੇ ਲਈ ਸਰਕਾਰ ਇੱਕ ਪ੍ਰਾਈਵੇਟ ਕੰਪਨੀ ਦੇ ਹੱਥਾਂ 'ਚ ਸਾਰਾ ਕੰਮ ਦੇ ਰਹੀ ਆ। ਉਹ ਕੰਪਨੀ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੀ ਨਹੀਂ, ਬਾਹਰ ਦੀ ਆ। ਤਾਂ ਫਿਰ ਪੰਜਾਬ ਦੇ ਠੇਕੇਦਾਰਾਂ ਤੋਂ ਕੁਝ ਮਾੜਾ ਹੋ ਗਿਆ ਜਿਹੜੇ ਪਹਿਲਾਂ ਕੰਮ ਕਰ ਰਹੇ ਸੀ, ਜਾਂ ਕੋਈ ਹੋਰ ਕਿਤੇ ਗੋਟੀਆਂ ਫਿੱਟ ਕੀਤੀਆਂ ਜਾ ਰਹੀਆਂ ਨੇ? ਇਮਾਨਦਾਰੀ ਦੀਆਂ ਗੱਲਾਂ ਬਹੁਤ ਹੁੰਦੀਆਂ ਨੇ, ਪਰ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਸਰਕਾਰ ਕੋਲ ਹੁੰਦੇ ਆਮ ਤੌਰ ਤੇ। ਤਾਂ ਇਸ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੋਹਾਲੀ ਦੇ ਡਿਪਟੀ ਮੇਅਰ Kuljit Singh Bedi ਨੇ। ਬੇਦੀ ਸਾਹਿਬ ਚੌਥੀ ਟਰਮ 'ਚ ਇਸ ਵਾਰ ਐਮਸੀ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਦੇ ਇਹਨਾਂ ਤੋਂ Akhar ਕਿ ਇਹ ਕਦੇ ਪਹਿਲਾਂ ਵੀ ਹੁੰਦਾ ਰਿਹਾ ਜਾਂ ਇਸ ਵਾਰ ਪਹਿਲੀ ਵਾਰ ਹੀ ਹੋ ਰਿਹਾ? ਜਿਵੇਂ ਸਰਕਾਰ ਕਹਿੰਦੀ ਹੈ ਕਿ ਸੱਤਰ ਸਾਲਾਂ 'ਚ ਆਹ ਨਹੀਂ ਸੀ ਹੋਇਆ, ਆਹ ਵੀ ਅਸੀਂ ਪਹਿਲੀ ਵਾਰ ਕਰ ਰਹੇ ਹਾਂ। ਕੀ ਸੱਤਰ ਸਾਲ ਦੇ ਵਿੱਚ ਫਿਰ ਇਹ ਵੀ ਪਹਿਲੀ ਵਾਰ ਹੋ ਰਿਹਾ ਕਿ ਮੋਹਾਲੀ ਦੀਆਂ ਸੜਕਾਂ ਦਾ ਕੰਮ ਪ੍ਰਾਈਵੇਟ ਪਲੇਅਰਾਂ ਨੂੰ ਦਿੱਤਾ ਜਾ ਰਿਹਾ? ਤਾਂ ਸਾਰੇ ਤੇ ਗੱਲਬਾਤ ਕਰਦੇ ਹਾਂ। ਬੇਦੀ ਸਾਹਿਬ, ਸਵਾਗਤ Akhar ਤੇ ਤੁਹਾਡਾ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਿਛਲੇ ਦਿਨ ਇੱਕ ਮੁੱਦਾ ਉੱਠਿਆ ਕਿ ਮੋਹਾਲੀ ਦੀਆਂ ਸੜਕਾਂ ਦਾ ਕੰਮ ਆ ਜਿਹੜਾ ਉਹ ਪ੍ਰਾਈਵੇਟ ਪਲੇਅਰਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਦਿੱਤਾ ਜਾ ਰਿਹਾ। ਤੁਸੀਂ ਚੌਥੀ ਵਾਰ ਮਤਲਬ ਹਾਊਸ 'ਚੋਂ ਕਦੇ ਪਹਿਲਾਂ ਇਹੋ ਜਿਹਾ ਕੁਝ ਦੇਖਿਆ ਜਾਂ ਸੱਤਰ ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰ ਹੋ ਰਿਹਾ?
ਦੇਖੋ, ਸਭ ਤੋਂ ਪਹਿਲਾਂ ਇਹਦੇ ਤੇ ਮੈਂ ਸਵਾਲ ਚੱਕਿਆ ਇਹ ਕੋਈ ਆਮ ਗੱਲ ਨਹੀਂ ਹੋਣ ਜਾ ਰਹੀ। ਬਹੁਤ ਮੈਂ ਸਮਝਦਾ ਖਾਸ ਮੌਕਿਆਂ ਤੇ ਕੋਈ ਇਹੋ ਜਿਹੀ ਗੱਲ ਹੁੰਦੀ ਆ ਜਿਹਦੇ ਮੈਂ ਹਰ ਜਦੋਂ ਇਹਦੇ ਤੇ ਟਿੱਪਣੀਆਂ ਕਰਦਾ। ਇਹ ਇੱਕ ਹਜ਼ਾਰ ਚਾਰ ਕਰੋੜ ਰੁਪਏ ਦਾ ਪਹਿਲਾਂ ਇਹਨਾਂ ਟੈਂਡਰ ਕੱਢਿਆ, ਜਿੱਥੋਂ ਇਹ ਸਾਰੀ ਇਹਨਾਂ ਦੀ ਮਨਸ਼ਾ ਜਿਹੜੀ ਆ ਉਹ ਜ਼ਾਹਰ ਹੋ ਜਾਂਦੀ ਆ। ਇੱਕ ਹਜ਼ਾਰ ਚਾਰ ਕਰੋੜ ਦਾ ਟੈਂਡਰ ਕੱਢਣ ਦੇ ਬਾਅਦ ਉਹਦੇ ਵਿੱਚ ਇਹਨਾਂ ਨੇ ਇੱਕ ਸ਼ਰਤ ਪਾਈ ਸੀ ਕਿ ਜੁਆਇੰਟ ਵੈਂਚਰ ਵਿੱਚ ਕੰਪਨੀਆਂ ਜਿਹੜੀਆਂ ਨੇ ਉਹ ਇਹ ਟੈਂਡਰ ਫਾਲੋ ਕਰ ਸਕਦੀਆਂ।
ਜੀ।
ਉਹਦੇ ਨਾਲ ਕੀ ਸੀ, ਕਈ ਕੰਪਨੀਆਂ ਰਲ ਕੇ ਜਿਨ੍ਹਾਂ ਦੀ ਕਿਉਂਕਿ ਬਿਡ ਕਪੈਸਿਟੀ ਚਾਹੀਦੀ ਹੁੰਦੀ ਹੈ ਕੰਪਨੀਆਂ ਦੀ ਵੀ ਉਹ ਕਿੰਨੀ ਉਹਦੀ ਬਿਡ ਕਪੈਸਿਟੀ ਆ, ਉਹਦੇ ਮੁਤਾਬਕ ਉਹ ਟੈਂਡਰ ਭਰ ਸਕਦੀਆਂ।
ਹੂੰ ਜੀ
ਤੇ ਆਪਣੀਆਂ ਜਿਹੜੀਆਂ ਜਾਇੰਟ ਕੰਪਨੀਆਂ ਬਣ ਕੇ ਦੋ ਚਾਰ ਠੇਕੇਦਾਰ ਰਲ ਕੇ ਉਹਨਾਂ ਨੇ ਟੈਂਡਰ ਭਰਨ ਦੀ ਜਿਹੜੀ ਪਲੈਨਿੰਗ ਕਰ ਲਈ, ਜਿਹਦੀ ਇਹਨਾਂ ਨੂੰ ਭਿਣਕ ਪੈ ਗਈ। ਉਹ ਫਿਰ ਇਹਨਾਂ ਨੇ ਟੈਂਡਰ ਜਿਹੜਾ ਉਹ ਕੈਂਸਲ ਕਰਤਾ। ਫਿਰ ਇਹਨਾਂ ਟੈਂਡਰ ਦੀ ਜਿਹੜੀ ਆ ਉਹ ਸੱਤ ਸੌ ਛਿਆਸੀ ਕਰੋੜ ਰੁਪਏ ਦਾ ਲਗਭਗ ਟੈਂਡਰ ਜਿਹੜਾ ਉਹਨਾਂ ਨੇ ਤਿਆਰ ਕੀਤਾ। ਫਿਰ ਉਹਨਾਂ ਨੇ ਦੇਖਿਆ ਵੀ ਕੰਪਨੀ ਦੀ ਬਿਡ ਕਪੈਸਿਟੀ ਵੱਧ ਹੋ ਸਕਦੀ ਹੈ, ਵੱਧ ਹੋਵੇ। ਇਹਨਾਂ ਨੇ ਫਿਰ ਸੱਤ ਸੌ ਬਾਨਵੇਂ ਕਰੋੜ ਰੁਪਏ ਦਾ ਟੈਂਡਰ ਜਿਹੜਾ ਉਹ ਲਗਭਗ ਉਹ ਐਸਟੀਮੇਟ ਤਿਆਰ ਕਰਕੇ ਉਹਦਾ ਟੈਂਡਰ ਲਗਾ ਦਿੱਤਾ, ਜਿਹਦੇ ਵਿੱਚ ਸਿੰਗਲ ਕੰਪਨੀ ਜਿਹੜੀ ਆ ਉਹ ਹੀ ਇਹਨੂੰ ਭਰ ਸਕਦੀ ਆ। ਜੁਆਇੰਟ ਵੈਂਚਰ ਤੋਂ ਬਾਹਰ ਕੱਢਤਾ ਵੀ ਕੋਈ ਜਦ ਰਲ ਕੇ।
ਜੀ ਜੀ। ਅੱਛਾ, ਮਤਲਬ ਮੈਂ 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 ਸਮਝਣਾ ਚਾਹੁੰਦਾ ਕਿ ਪਹਿਲਾਂ ਜਿਹੜਾ ਟੈਂਡਰ ਕੱਢਿਆ ਸੀ ਉਹਦੇ ਵਿੱਚ ਇਹ ਸੀ ਕਿ ਕਈ ਕੰਪਨੀਆਂ ਰਲ ਕੇ ਟੈਂਡਰ ਚੱਕ ਸਕਦੀਆਂ ਨੇ।
ਉਹਦਾ ਕਾਰਨ ਕੀ ਆ ਵੀ ਇਹ ਟੈਂਡਰ ਜਿਹੜਾ ਦਿੱਤਾ ਜਾ ਰਿਹਾ ਉਹਦੇ ਵਿੱਚ ਤੇ ਮੈਨੂੰ ਅੱਜ ਤੱਕ ਨਾ ਤੇ ਕੋਈ ਹੋਇਆ ਕਦੀ।
ਜੀ।
ਹਾਰਟੀਕਲਚਰ ਦਾ ਕੰਮ ਆ, ਸਿਵਲ ਵਰਕ ਆ, ਸਫਾਈ ਵੀ ਉਹਨੂੰ ਦੇਤੀ ਆ ਵੀ ਜਿਹੜੀ ਝਾੜੂ ਲੱਗਣਾ ਜਾਂ ਜੋ ਉਹਦੀ ਸਫਾਈ ਕਰਨੀ ਉਹ ਵੀ ਉਹ ਕੰਪਨੀ ਕਰੇਗੀ, ਬਿਜਲੀ ਦਾ ਕੰਮ ਵੀ ਉਹ ਕਰੇਗੀ, ਹਾਰਟੀਕਲਚਰ ਦਾ ਕੰਮ ਵੀ ਉਹ ਕਰੇਗੀ, ਪ੍ਰੀਮਿਕਸ ਦਾ ਕੰਮ ਵੀ ਉਹ ਕਰੇਗੀ, ਉਹਦੀ ਮੇਨਟੇਨੈਂਸ ਵੀ ਸਾਰੀ ਦਸ ਸਾਲ ਤੱਕ ਉਹ ਕਰੇਗੀ ਤੇ ਉਹਨੂੰ ਸੱਤ ਸੌ ਤੇ ਬਾਨਵੇਂ ਕਰੋੜ ਰੁਪਏ ਜਿਹੜਾ ਵਾ ਉਹ ਦਿੱਤਾ ਜਾਵੇਗਾ।
ਨਹੀਂ, ਫਿਰ ਮੈਂ ਤਾਂ ਇਹ ਵੀ ਸਮਝਣਾ ਚਾਹੁੰਦਾ ਵੀ ਜੇ ਸਾਰਾ ਕੰਮ ਸਫਾਈ ਤੱਕ ਦਾ ਕੰਮ ਸ਼ਹਿਰ ਦਾ ਇੱਕ ਉਸ ਪ੍ਰਾਈਵੇਟ ਕੰਪਨੀ ਨੂੰ ਦੇਣਾ, ਤੇ ਫਿਰ GMADA ਕਾਰਪੋਰੇਸ਼ਨ ਆ ਉਹਨਾਂ ਨੂੰ ਬੰਦ ਕਰਕੇ ਬੰਦੇ ਘਰੇ ਤੋਰ ਦੇਣ।
ਨਹੀਂ, ਮੇਰਾ ਸਵਾਲ ਇਹੋ ਹੀ ਆ ਵੀ ਉਹਦੇ ਵਿੱਚ ਕੀ ਆ, ਇੱਕ ਵੀ ਨਵੀਂ ਸੜਕ ਨਹੀਂ ਬਣਨੀ ਕੋਈ। ਜਿਹੜੀ ਪੀ ਆਰ ਸਿਕਸ ਜਿਹੜੀ ਬਣਨੀ ਵਾਲੀ ਵੀਹ ਸਾਲਾਂ ਦਸਾਂ ਸਾਲਾਂ ਨੂੰ ਉਡੀਕਦੀ ਪਈ ਉਹ ਨਹੀਂ ਬਣਨੀ, ਜਾਂ ਜਿਹੜੀਆਂ ਮਾਸਟਰ ਪਲਾਨ 'ਚ ਜਿਹੜੀਆਂ ਨਵੀਆਂ ਸੜਕਾਂ ਇਹਨਾਂ ਡਿਜ਼ਾਈਨ ਕੀਤੀਆਂ GMADA ਨੇ ਦਿੱਤੀਆਂ ਹੋਈਆਂ ਲੋਕਾਂ ਨੂੰ ਸੁਵਿਧਾ ਵਾਸਤੇ, ਉਹ ਕੋਈ ਨਹੀਂ ਬਣਨੀ। ਇਹ ਸੜਕਾਂ ਸਾਰੀਆਂ ਪੁਰਾਣੀਆਂ ਸੜਕਾਂ ਨੇ, ਉਹਦੇ ਵਿੱਚ ਕਈ ਸੜਕਾਂ ਜਿਹੜੀਆਂ ਨੇ ਉਹ ਮੋਹਾਲੀ ਕਾਰਪੋਰੇਸ਼ਨ ਮੇਨਟੇਨ ਕਰ ਰਹੀ ਆ, ਮੋਹਾਲੀ ਕਾਰਪੋਰੇਸ਼ਨ ਦੇ ਅੰਡਰ ਨੇ ਉਹ। ਔਰ ਕੁਝ ਸੜਕਾਂ ਜਿਹਦੀ ਮੈਂ ਇੱਕ ਇੱਕ ਉਹਦੇ 'ਚ ਇੱਕ ਦੀ ਉਦਾਹਰਨ ਦੇ ਸਕਦਾ, ਜਿਹੜਾ ਨਵਾਂ ਸਟੇਡੀਅਮ ਬਣਿਆ ਉਹ ਸੜਕ ਜਿਹੜੀ ਉਹ ਬਣੀ ਆ ਉਹ ਹਾਲੇ ਉਹਦੀ ਕੰਪਲੀਸ਼ਨ ਵੀ ਨਹੀਂ ਹੋਈ। ਪੰਜ ਸਾਲ ਤੇ ਉਸ ਕੰਪਨੀ ਜਿਹੜੀ ਬਣਾਈ ਹੈ ਜਿਹਨੇ ਉਹਨੇ ਪੰਜ ਸਾਲ ਉਹਨੇ ਮੇਨਟੇਨੈਂਸ ਕਰਨਾ ਵਾ, ਉਹ ਟੈਂਡਰ ਦੀ ਕੰਡੀਸ਼ਨ ਸੀ। ਅੱਗੇ ਹੁਣ ਜਿੰਨੀਆਂ ਵੀ ਸੜਕਾਂ ਬਣ ਰਹੀਆਂ ਨੇ ਉਹਨਾਂ ਦੀ ਕੰਡੀਸ਼ਨ ਆ ਰਹੀ ਆ ਵੀ ਪੰਜ ਸਾਲ ਉਹ ਕੰਪਨੀ ਜਿਹੜੀ ਹੈ ਮੇਨਟੇਨ ਕਰੇਗੀ, ਉਹਦਾ ਜੋ ਜੇ ਟੁੱਟ ਭੱਜ ਹੁੰਦੀ ਆ ਉਹ ਕੰਪਨੀ ਉਹਦੇ 'ਚ ਬਣਾਏਗੀ। ਪਰ ਇਹਨਾਂ ਨੇ ਉਸ ਕੰਪਨੀ ਦੀ ਜਿਹੜੀ ਉਹਨਾਂ ਕੰਪਨੀਆਂ ਦੀਆਂ, ਕਿਉਂਕਿ ਵੱਖ-ਵੱਖ ਕੰਪਨੀਆਂ ਕੰਮ ਕਰਦੀਆਂ ਸੀ, ਉਹ ਸਾਰੀਆਂ ਕੰਪਨੀਆਂ ਪੰਜਾਬ ਦੀਆਂ ਸੀ। ਉਹਨਾਂ ਪੰਜਾਬ ਦੇ ਜਿਹੜੇ ਠੇਕੇਦਾਰ ਸਨ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀ। ਉਹ ਉਹ ਆਪਣੇ ਜਿਹੜੇ ਲੋਕੀ ਜਿਹੜੇ ਉਹਦੇ ਨਾਲ ਜੁੜੇ ਹੋਏ ਪਰਿਵਾਰ ਨੇ ਉਹ ਉਹਦੇ ਨਾਲ ਪਲਦੇ ਸਨ। ਇਹਨਾਂ ਨੇ ਕੀ ਕੀਤਾ ਵੀ ਇਹ ਜਿਹੜੀ ਆ ਉਹਦੀ ਬਿਡ ਕਪੈਸਿਟੀ ਇੰਨੀ ਕੁ ਰੱਖਤੀ ਆ ਵੀ ਉਹ ਪੰਜਾਬ ਦੀ ਕੋਈ ਕੰਪਨੀ ਫਾਲੋ ਨਹੀਂ ਕਰ ਸਕਦੀ। ਉਹ ਦਿੱਲੀ ਦੀ ਕੰਪਨੀ ਇਹ ਲਿਆ ਰਹੇ ਨੇ, ਉਹਨੂੰ ਇਹਨਾਂ ਨੇ ਟੈਂਡਰ ਦੇਣਾ, ਉਹਦੇ ਮੁਤਾਬਕ ਸਾਰੀਆਂ ਸ਼ਰਤਾਂ ਜਿਹੜੀਆਂ ਤੈਅ ਕੀਤੀਆਂ। ਮੇਰਾ ਇਸ ਕਰਕੇ ਸਵਾਲ ਆ। ਦੂਜੀ ਕੀ ਗੱਲ ਆ, ਇਹ ਜਿਹੜਾ ਸੱਤ ਸੌ ਬਾਨਵੇਂ ਕਰੋੜ ਰੁਪਏ ਦਾ ਇਹਨਾਂ ਨੇ ਕੀ ਇੱਥੇ ਲੂਪ ਰੱਖ ਲਿਆ ਵੀ ਇੱਕ ਤੇ ਦੋ ਚੀਜ਼ਾਂ ਨਵੀਆਂ ਪਾਤੀਆਂ ਵੀ ਅਸੀਂ ਜੀ ਚਾਲੀ ਪਰਸੈਂਟ ਪੇਮੈਂਟ ਪਹਿਲਾਂ ਕਰਾਂਗੇ, ਸੱਠ ਪਰਸੈਂਟ ਪੇਮੈਂਟ ਅਸੀਂ ਕਿਸ਼ਤਾਂ 'ਚ ਕਰਾਂਗੇ। ਉਸ ਤੋਂ ਵੀ ਅੱਗੇ ਇਹਨਾਂ ਕੀਤਾ ਵੀ ਇੱਕ ਇਹਨਾਂ ਨੇ ਜਿਹੜੀ ਇਹਦੇ ਵਿੱਚ ਪੀ ਐਮ ਸੀ ਨਾਂ ਦੀ ਕੰਪਨੀ ਬਣਾਤੀ। ਹਾਂਜੀ, ਜਿਹੜੀ ਆਪਣਾ ਪ੍ਰੋਜੈਕਟ ਮੈਨੇਜਮੈਂਟ ਕੌਂਸਲ ਕਹਿ ਲਓ, ਪ੍ਰੋਜੈਕਟ ਮੈਨੇਜਮੈਂਟ ਕੰਸਲਟੈਂਸੀ ਕਹਿ ਲਓ, ਉਹ ਇਹ ਕੰਮ ਸਾਰਾ ਦੇਖੇਗੀ, ਉਹ ਹੀ ਇਹਨੂੰ ਪੇਮੈਂਟ ਕੰਪਨੀ ਦੇ ਠੇਕੇਦਾਰ ਨੂੰ ਕਰੇਗੀ, ਉਹ ਕੰਮ ਜਿਹੜਾ ਸਾਰੀ ਸੁਪਰਵਿਜ਼ਨ ਉਹ ਕਰੇਗੀ। ਜਦੋਂ ਕਿ ਉਸ ਕੰਪ ਜਿਹੜੇ GMADA ਦੇ ਜਾਂ ਨਗਰ ਨਿਗਮ ਦੇ ਇੰਜੀਨੀਅਰ, ਐਸ ਡੀ ਓ, ਇੰਸਪੈਕਟਰ ਜੋ ਸਾਰੇ ਉਹ ਵਿਹਲੇ ਕਰਤੇ। ਜਦੋਂ ਕੰਪਨੀ ਉਹਨਾਂ ਦੀ ਕੋਈ ਰਿਪੋਰਟਿੰਗ ਨਹੀਂ ਹੋਣੀ, ਉਹਨਾਂ ਨੇ ਕੋਈ ਚੈਕਿੰਗ ਹੀ ਨਹੀਂ ਕਰਨੀ, ਉਹਨਾਂ ਨੇ ਸਿੱਧਾ ਪੀ ਐਮ ਸੀ ਨੇ ਚੈਕਿੰਗ ਕਰਕੇ ਉਹਨਾਂ ਨੂੰ ਦੇਣੀ। ਮੈਨੂੰ ਤੇ ਲੱਗਦਾ ਵੀ GMADA ਨੇ ਚਾਲੀ ਪਰਸੈਂਟ ਪੇਮੈਂਟ ਵੀ ਪੀ ਐਮ ਸੀ ਨੂੰ ਦੇ ਦੇਣੀ ਆ, ਉਹ ਪੀ ਐਮ ਸੀ ਅੱਗੋਂ ਜਿਹੜਾ ਮੁੜ ਕੇ ਦੌੜ ਗਈ। ਦੂਜੀ ਗੱਲ ਰਠੌਰ ਸਾਹਿਬ ਇਹ ਆ ਵੀ ਇਹ ਜੇ ਕੰਮ ਕੱਲ੍ਹ ਜਿਹੜੀ ਆ ਦਸ ਸਾਲ ਇਹਨਾਂ ਦਾ ਕੰਮ ਸਾਲ ਜਦੋਂ ਤੱਕ ਟੈਂਡਰ ਸਿਰੇ ਚੜ੍ਹਨਾ, ਸਰਕਾਰ ਦਾ ਭੋਗ ਪੈਣ ਵਾਲਾ ਹੋ ਜਾਣਾ, ਕੋਡ ਆਫ ਕੰਡਕਟ ਲੱਗ ਜਾ, ਇਹਨਾਂ ਲਾ ਕੇ ਜਾਣ ਜਾਣਾ ਪੈਸੇ ਜਿੰਨੇ ਪੇਮੈਂਟ ਉਹਨਾਂ ਦੇ ਦੇਣੀ ਆ ਕੰਪਨੀ ਨੂੰ, ਉਸ ਤੋਂ ਬਾਅਦ ਇਹਦਾ ਵਾਲੀ ਵਾਰਸ ਨਹੀਂ ਕੋਈ ਬਣਨਾ। ਮੈਂ ਅਫਸਰਾਂ ਨੂੰ ਚੇਤਾਵਨੀ ਦਿੰਦਾ ਵੀ ਮੁੜ ਕੇ ਤੁਹਾਨੂੰ ਜਵਾਬਦੇਹ ਹੋਣੀ ਪੈਣੀ ਹੈ। ਮੋਹਾਲੀ ਦੇ ਲੋਕਾਂ ਨੂੰ ਵੀ ਚੇਤਾਵਨੀ ਦਿੰਦਾ ਵੀ ਜਾਗੋ, ਨਹੀਂ ਤੇ ਇਹਦਾ ਇਹ ਹਾਲ ਉਹ ਹੋਣਾ ਵੀ ਸਾਡਾ ਸ਼ਹਿਰ ਦਾ ਹਾਲ ਬੁਰਾ ਹੋ, ਨਵਾਂ ਟੈਂਡਰ ਲੱਗ ਨਹੀਂ ਸਕਣਾ, ਸ਼ਹਿਰ ਦੀਆਂ ਸੜਕਾਂ ਦਾ ਹਾਲ ਬੁਰਾ ਹੋ ਜਾਣਾ। ਔਰ ਲੀਡਰ ਸਾਡਾ ਕੋਈ ਬੋਲਦਾ ਨਹੀਂ ਰਿਹਾ, ਕੋਈ ਪੋਲੀਟੀਸ਼ੀਅਨ ਜਿਹੜੀ ਆ, ਸਾਨੂੰ ਪੋਲੀਟਿਕਸ ਕਰਨੀ ਚਾਹੀਦੀ ਹੈ, ਲੇਕਿਨ ਸ਼ਹਿਰ ਦੀਆਂ ਇਸ਼ੂ ਦੇ ਉੱਤੇ ਖੁੱਲ੍ਹ ਕੇ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ। ਮੇਰਾ ਤੇ ਸਟੈਂਡ ਆ ਵੀ ਇਹ ਜਿਹੜਾ ਫੈਸਲਾ ਸ਼ਹਿਰ ਦੇ ਹਿੱਤਾਂ ਦੇ ਬਹੁਤ ਵਿਰੁੱਧ ਆ। ਦੂਜੀ ਗੱਲ ਕੀ ਹੈ ਰਠੌਰ ਸਾਹਿਬ, ਤੁਸੀਂ ਤੇ ਮੋਹਾਲੀ 'ਚ ਘੁੰਮਦੇ ਹੋ, ਸੀਪੀ ਮਾਲ ਦੇ ਸਾਹਮਣੇ ਪਿੱਛੇ ਸੀਵਰ ਬਲਾਕ ਸੀਵਰ ਲਾਈਨ ਟੁੱਟ ਗਈ। ਅੱਜ ਸਾਡੇ ਮੋਹਾਲੀ ਦਾ ਸਾਰਾ ਸੀਵਰ ਪੁਰਾਣਾ ਪੰਜਾਹ ਸਾਲ ਬਣਿਆ, ਉਹ ਡਾਟਾਂ ਦਾ ਬਣਿਆ ਸਾਰਾ, ਉਹ ਸੀਵਰ ਜਿਹੜਾ ਵਾ ਉਹ ਬਹਿਣ ਡਿਆ। ਇਹ ਜੇ ਪੈਸਾ ਸਾਡਾ ਸੀਵਰ ਸਿਸਟਮ ਤੇ ਲਾਉਣ ਜਿਹੜੀ ਸ਼ਹਿਰ ਨੂੰ ਰਿਕੁਆਇਰਮੈਂਟ ਆ। ਅੱਜ ਸ਼ਹਿਰ 'ਚ ਪਾਣੀ ਖੜਦਾ ਘਰ ਥਾਂ ਥਾਂ ਤੇ, ਸਟਾਰਮ ਸਿਸਟਮ ਸਾਡਾ ਸਾਰਾ ਡੈਮੇਜ ਹੋ ਚੁੱਕਾ। ਅੱਜ GMADA ਨੂੰ ਸਟਾਰਮ ਸਿਸਟਮ ਵਾਸਤੇ ਤੇ ਪੈਸੇ ਹੈ ਨਹੀਂ। ਅੱਜ GMADA ਕੋਲ ਸਾਨੂੰ ਸੀਵਰ ਲਾਈਨਾਂ ਜਿਹੜੀਆਂ ਅਸੀਂ ਮੰਗ ਕਰਦੇ ਹਾਂ ਰੋਜ਼ ਰੋਜ਼, ਅਸੀਂ ਉੱਤੇ ਕਰੋੜਾਂ ਰੁਪਈਏ ਜਿਹੜੇ ਆ ਰਿਪੇਅਰ ਤੇ ਲਾਈ ਜਾਂਦੇ ਆ, ਉਹ ਤੇ ਬਣਾਉਂਦੇ ਨਹੀਂ ਪਏ। ਉਹ ਜੇ ਬਣਾਉਣ ਤੇ ਉਹਦਾ ਫਾਇਦਾ ਹੁੰਦਾ ਵੀ ਹਾਂ ਵੀ ਅਸੀਂ ਦਸ ਸਾਲ ਦੇ ਵਿੱਚ ਸਾਰੇ ਮੋਹਾਲੀ ਦਾ ਸਿਸਟਮ ਜਿਹੜਾ ਨਵਾਂ ਕਰਕੇ ਜਾਵਾਂਗੇ, ਵੀ ਅਸੀਂ ਸਾਰੀ ਸੀਵਰ ਲਾਈਨਾਂ ਬਦਲ ਦਿਆਂਗੇ, ਸਾਰਾ ਸਟਾਰਮ ਲਾਈਨ ਬਦਲ ਦਿਆਂਗੇ ਪੰਜ ਸਾਲ ਦੇ ਵਿੱਚ। ਹਾਂਜੀ, ਉਹ ਗੱਲ ਤੇ ਮੰਨਣਯੋਗ ਸੀ। ਇਹ ਸੜਕਾਂ ਤੇ ਆਲਰੇਡੀ ਬਣੀਆਂ ਹੋਈਆਂ ਨੇ, ਮੇਨਟੇਨੈਂਸ ਕਰ ਰਹੇ ਨੇ, ਕਾਰਪੋਰੇਸ਼ਨ ਕਰ ਰਹੀ ਹੈ, ਕੋਈ GMADA ਕਰ ਰਿਹਾ ਵਾ, ਪਰ ਸਾਰਾ ਕੰਮ ਉਹਨਾਂ ਤੋਂ ਖੋਹ ਕੇ ਕਈ ਜਿਹੜੀਆਂ ਨੇ, ਮੈਂ ਸਮਝਦਾ ਵੀ ਜਦੋਂ ਏਅਰਪੋਰਟ ਰੋਡ ਆ, ਇਹ ਤੇ ਪ੍ਰਾਈਵੇਟ ਕੰਪਨੀਆਂ ਤਿਆਰ ਨੇ, ਤੁਸੀਂ ਐਡਵਰਟਾਈਜ਼ਮੈਂਟ ਦਿਓ ਉਹਨਾਂ ਨੂੰ, ਸੈਂਟਰ ਵਰਜਨ ਦਿਓ ਉਹਨਾਂ ਨੂੰ, ਉਹ ਫ੍ਰੀ ਕਰਨ ਨੂੰ ਤਿਆਰ ਆ ਮੇਨਟੇਨੈਂਸ। ਪਰ ਜੇ ਜੇ ਤੁਸੀਂ ਉਹਨੂੰ ਮੇਨਟੇਨੈਂਸ ਦੇ ਦਿੱਤੀ, ਥੱਲੇ ਸੜ ਸੀਵਰ ਬਹਿ ਗਿਆ, ਉਹਨਾਂ ਕੋਲ ਸੀਵਰ ਹੈ ਨਹੀਂ, ਉਹਨਾਂ ਨੇ ਕਹਿਣਾ ਜੀ ਤੁਹਾਡੀ ਸੀਵਰ ਕਰਕੇ ਸੜਕ ਖਰਾਬ ਹੋਈ ਹੈ, ਇਸ ਕਰਕੇ ਇਹ ਘਾਲਾ ਮਾਲਾ ਹੋ ਜਾਣਾ ਮੁੜ ਕੇ। ਇਹ ਕਈ ਇਹਦੇ 'ਚ ਲਕੂਨੇ ਨੇ ਔਰ ਅੱਜ ਲੋੜ ਆ ਸ਼ਹਿਰ ਨੂੰ ਸੀਵਰ ਸਿਸਟਮ ਬਦਲਣ ਦੀ। ਸਭ ਤੋਂ ਵੱਡੀ ਗੱਲ, ਸਾਰਾ ਸ਼ਹਿਰ ਆ ਚੀਕਾਂ ਮਾਰ ਰਿਹਾ ਸਫਾਈ ਤੇ। ਸੋਲਿਡ ਵੇਸਟ ਮੈਨੇਜਮੈਂਟ ਦਾ ਕੋਈ ਪ੍ਰੋਜੈਕਟ ਲਾਉਣ ਲਾਉਣ। ਅੱਜ ਅੱਜ ਜਿਹੜੀ ਆ ਪਿਛਲੇ ਇੰਨਾ ਵੱਡਾ ਸ਼ਹਿਰ ਬਣ ਗਿਆ, ਐਰੋ ਸਿਟੀ ਆ ਗਿਆ, ਟੀ ਡੀ ਆਈ ਆਪਣਾ I T sector ਆ ਗਿਆ, ਨਵੇਂ ਸੈਕਟਰ ਪ੍ਰਾਈਵੇਟੇਸ਼ਨ ਇੰਨੇ ਆ ਗਏ, ਕੀ ਕੋਈ ਸੋਲਿਡ ਵੇਸਟ ਮੈਨੇਜਮੈਂਟ ਦਾ ਕੋਈ ਨਾ ਕੋਈ ਲਾਈਨ ਆਫ ਐਕਸ਼ਨ ਹੈਗਾ? ਉਹਦੇ ਤੇ ਕੋਈ ਆਪਾਂ ਕੰਮ ਕਰ ਰਹੇ ਹਾਂ? ਨਾ ਤੇ ਪਿਛਲੀਆਂ ਸਰਕਾਰਾਂ ਨੇ, ਨਾ ਇਸ ਸਰਕਾਰ ਨੇ ਕੋਈ, ਮੈਂ ਸਮਝਦਾ, ਮੋਹਾਲੀ ਦਾ ਵਿਜ਼ਨ ਨਾਲ ਕੰਮ ਨਹੀਂ ਕੀਤਾ। ਮੋਹਾਲੀ ਦੇ ਵਿੱਚ ਸਿਰਫ ਅਸੀਂ ਨੋਟ ਨੋਟ ਤੇ ਵੋਟ ਜ਼ਰੂਰ ਲਏ ਨੇ ਸਾਰਿਆਂ ਨੇ, ਲੇਕਿਨ ਜਿਹੜਾ ਵਾ ਪਾਲਿਸੀ ਤੇ ਕੰਮ ਕਰਨ ਦੀ ਅੱਜ ਲੋੜ ਆ ਵੀ ਮੋਹਾਲੀ ਨੂੰ ਜਿਹੜਾ ਵਾ ਗੁੜਗਾਉਂ ਤੋਂ ਬਾਅਦ ਜੇ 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 ਬੰਗਲੌਰ ਤੋਂ ਬਾਅਦ ਮੋਹਾਲੀ ਇੱਕ ਇਹੋ ਜਿਹਾ ਸ਼ਹਿਰ ਬਣਦਾ ਬਣਿਆ ਵਾ ਜਿਹਦੇ ਤੇ ਸਾਰੇ ਦੁਨੀਆ ਦੀਆਂ ਨਜ਼ਰਾਂ ਨੇ, ਅੱਜ ਹਰ ਪੰਜਾਬੀ ਦੀ ਨਜ਼ਰ ਆ ਮੋਹਾਲੀ ਤੇ। ਇਹਦੇ ਵਾਸਤੇ ਕੰਮ ਕਰਨ ਦੀ ਬਹੁਤ ਲੋੜ ਆ। ਅੱਜ ਭਾਵੇਂ ਇਨਫਰਾਸਟ੍ਰਕਚਰ ਸੀਵਰ ਸਿਸਟਮ ਤੋਂ ਲੈ ਕੇ ਬੱਸ ਸਟੈਂਡ ਤੇ ਹੈ ਨਹੀਂਗਾ, ਅੱਜ ਬੱਸ ਸਟੈਂਡ ਤੇ ਤੁਸੀਂ ਚਾਲੂ ਨਹੀਂ ਕਰ ਰਹੇ ਮੋਹਾਲੀ ਵਿੱਚ। ਇਸ ਕਰਕੇ ਕਈ ਜਿਹੜੀਆਂ ਘੋਲ ਮਚਾਓ ਜਿੱਥੇ ਇਹਨਾਂ ਨੂੰ ਸਿਰਫ ਮੈਂ ਸਮਝਦਾ ਵੀ ਪੈਸੇ ਲੁੱਟਣ ਦਾ ਇੱਕ ਨਵਾਂ ਇੱਕ ਢੰਗ ਲੱਭਦੇ ਆ। ਰੋਜ਼ ਦੇ ਰੋਜ਼ ਨਵੇਂ ਦਿੱਲੀ ਦੇ ਜਿੰਨੇ ਬੰਦੇ ਆਏ ਨੇ ਉਹਨਾਂ ਵੱਲੋਂ ਇਹ ਟੈਂਡਰ ਤਿਆਰ ਕੀਤਾ ਗਿਆ ਔਰ ਇਹਦੇ 'ਚ ਸਾਰੇ ਪੰਜਾਬ ਦੇ ਜਿਹੜੇ ਮੋਹਾਲੀ ਦੇ ਜਾਂ ਜਿਹੜੇ ਸਾਡੇ ਇਲਾਕੇ ਦੇ ਪਲੇਅਰ ਨੇ ਜਾਂ ਜਿਹੜੇ ਠੇਕੇਦਾਰ ਨੇ ਜਾਂ ਨਾਲ ਉਹਨਾਂ ਦੇ ਜਿਹੜੇ ਸਾਰਿਆਂ ਨੂੰ ਬਾਹਰ ਕੱਢਤਾ। ਦਿੱਲੀ ਦੀ ਕੰਪਨੀ ਆਏਗੀ, ਉਹ ਆਪਣਾ ਟੈਂਡਰ।
ਮਤਲਬ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਵੇਂ ਆਪਾਂ ਪਿਛਲੇ ਦਿਨੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਉਦੋਂ ਦੇਖਿਆ ਦਰੀਆਂ ਤੱਕ ਕੀ, ਟੈਂਟ ਤੱਕ ਕੀ, ਕੰਮ ਕਰਨ ਵਾਲੇ ਬੰਦੇ, ਗੱਡੀਆਂ ਕੀ, ਹੁਣ ਜਿਹੜੀ ਯਾਤਰਾ ਸ਼ੁਰੂ ਕੀਤੀ ਉਹਦੇ ਵਿੱਚ ਬਾਹਰਲੇ ਨੰਬਰ ਦੀਆਂ ਗੱਡੀਆਂ, ਮਤਲਬ ਉਹ ਤਾਂ ਸਿੱਧੇ ਤੌਰ ਤੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੰਨ ਹੀ ਗਏ ਨਾ ਵੀ ਅਸੀਂ ਤਾਂ ਐਂ ਕਰਾਂਗੇ, ਜਿਵੇਂ ਕਹਿੰਦੇ ਵੀ ਅਸੀਂ ਤਾਂ ਐਂ ਕਰਾਂਗੇ। ਉਹ ਕਹਿੰਦੇ ਫਿਰ ਕੀ ਹੋ ਗਿਆ, ਕੰਮ ਬੰਦੇ ਕਰਦੇ ਹੁੰਦੇ ਨੇ, ਪੰਜਾਬੀ ਬੰਦਿਆਂ ਦੇ ਬਾਹਰ ਵੀ ਕੰਮ ਹੈਗੇ ਨੇ, ਉਹ ਵੀ ਉੱਥੋਂ ਕਰ ਸਕਦੇ ਨੇ। ਪਰ ਇਸ ਹਿਸਾਬ ਨਾਲ ਤਾਂ ਫਿਰ ਹੁਣ ਤਾਂ ਕੁਝ ਵੀ ਨਹੀਂ ਹੋ ਰਿਹਾ ਨਾ, ਮਤਲਬ ਬਾਹਰੋਂ ਆ ਰਹੇ। ਕੀ ਮੈਂ ਮੈਂ ਪੁੱਛਣਾ ਚਾਹੁੰਦਾ ਕਿ ਪਹਿਲਾਂ ਅੱਜ ਤੱਕ ਕਦੇ ਇਹ ਹੋਇਆ ਸੀ?
ਬਿਲਕੁਲ ਨਹੀਂ ਹੋਇਆ ਅੱਜ ਤੱਕ।
ਤੁਸੀਂ ਤੁਸੀਂ ਲਗਾਤਾਰ ਵੀਹ ਸਾਲ ਤੋਂ ਹਾਊਸ ਦੇ ਵਿੱਚੋਂ, ਤੁਸੀਂ ਕਾਰਪੋਰੇਸ਼ਨ ਚੋਂ, ਮੈਂ ਮੈਂ ਤੁਸੀਂ ਲਗਾਤਾਰ ਵੀਹ ਸਾਲ ਤੋਂ ਹਾਊਸ ਦੇ ਵਿੱਚੋਂ, ਕਾਰਪੋਰੇਸ਼ਨ ਚੋਂ ਤੁਸੀਂ, ਤੇ ਅੱਜ ਤੱਕ ਇਹੋ ਜਿਹਾ ਕੀ ਆ ਇਹਨਾਂ ਨੇ ਵੱਖਰਾ ਇਹੋ ਜਿਹਾ ਕੀ ਕਰਨਾ, ਜਾਂ ਤੁਸੀਂ ਪਹਿਲੀਆਂ ਸਰਕਾਰਾਂ ਇਹੋ ਜਿਹਾ ਨਹੀਂ ਕਰ ਪਾਈਆਂ?
ਨਹੀਂ, ਮੈਂ ਕਹਿੰਦਾ ਨਹੀਂ, ਕਿਉਂਕਿ ਨਾ ਲੁੱਟਣਾ, ਹੋਰ ਕੋਈ ਇਹਦੇ ਵਾਸਤੇ ਕੰਮ ਨਹੀਂ। ਜੇ ਕੰਮ ਕਰਨਾ ਤੇ ਨਵੀਆਂ ਜਿਹੜੀ ਜਿਹੜੀਆਂ ਪੀ ਐਸ ਸਿਕਸ ਆ ਜਾਂ ਜਿਹੜੀਆਂ ਹੋਰ ਮਾਸਟਰ ਪਲਾਨ 'ਚ ਸੜਕਾਂ ਤੁਸੀਂ ਦਿੱਤੀਆਂ ਹੋਈਆਂ ਉਹ ਤੇ ਬਣਾਓ ਯਾਰ, ਇਹ ਪੈਸਾ ਤੁਸੀਂ ਉਹਦੇ ਤੇ ਲਾਓ। ਅੱਜ ਪਹਿਲਾਂ ਇਹਨਾਂ ਨੇ ਸੈਂਕੜੇ ਹਜ਼ਾਰ ਕਰੋੜ ਰੁਪਏ ਦੀ ਬੋਲੀਆਂ ਕਰਕੇ ਜ਼ਮੀਨਾਂ ਵੇਚਤੀਆਂ, ਅੱਜ ਚੁਰੰਜਾ ਸੌ ਕਰੋੜ ਰੁਪਏ ਦੀ ਉਹਨਾਂ ਨੇ ਹੋਰ ਆਕਸ਼ਨ ਲਾਤੀ। ਸਾਰਾ ਪੈਸਾ ਮੋਹਾਲੀ ਤੋਂ ਲੁੱਟ ਰਹੇ ਨੇ। ਇਹ ਸਿਰਫ ਇਸ ਕਰਕੇ ਅਸੀਂ ਸਵਾਲ ਉਹਦੇ ਤੇ ਵੀ ਚੱਕੇ ਸੀ, ਉਹਦੇ ਕਰਕੇ ਇਹਨਾਂ ਨੇ ਵੀ ਅਸੀਂ ਜੀ ਹਜ਼ਾਰ ਕਰੋੜ ਰੁਪਏ ਮੋਹਾਲੀ ਦੇ ਸੜਕਾਂ ਤੇ ਲਾ ਦੇਣੇ। ਸੜਕਾਂ ਤੇ ਲਾਉਣਾ ਇੱਕ ਕਿਸ ਇਹ ਤੇ ਸਿਰਫ ਲੁੱਟਣ ਵਾਸਤੇ ਹੈ।
ਮੈਂ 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 ਸੜਕਾਂ ਦੀ ਗੱਲ ਕਰ ਰਿਹਾ
ਕਿਹੜਾ ਤੁਸੀਂ ਉਹਦਾ ਕੋਈ ਆ ਵੀ ਤੁਸੀਂ ਸੜਕਾਂ ਜਿਹੜੀਆਂ ਫਸਕਾ ਚੱਲ ਰਹੀਆਂ ਨੇ, ਪੰਜ ਸੱਤ ਕਰੋੜ ਰੁਪਏ ਦਾ ਕੰਮ ਸਾਡਾ ਚੱਲਣ ਡਿਆ, ਉਹਦੇ ਤੇ ਤੁਸੀਂ ਕਰੋੜਾਂ ਰੁਪਏ ਲਾ ਕੇ ਜਿਹੜਾ ਉਹਦੇ ਥਾਂ ਤੇ ਜਿਹੜਾ ਕਿੱਥੇ ਲੋੜ ਆ ਸੋਲਡ ਵੇਸਟ ਮੈਨੇਜਮੈਂਟ ਦੀ, ਉਹ ਤੇ ਕੰਮ ਨਹੀਂ ਕਰ ਰਹੇ। ਸੀਵਰ ਸਿਸਟਮ ਬਦਲਣ ਦੀ ਲੋੜ ਆ, ਉਹ ਤੇ ਆਪਾਂ ਕੰਮ ਨਹੀਂ ਕਰ ਰਹੇ। ਜਿਹੜਾ ਆਪਣਾ ਸਟਾਰਮ ਸਿਸਟਮ ਬਦਲਣ ਦੀ ਲੋੜ ਆ, ਉਹ ਤੇ ਆਪਾਂ ਕੰਮ ਨਹੀਂ ਕਰ ਰਹੇ। ਕੰਮ ਆਪਾਂ ਕਰ ਰਹੇ ਹਾਂ ਜੀ ਰੱਖ ਰਖਾ ਕਰ ਰਹੇ ਹਾਂ, ਸਫਾਈ ਕੰਪ ਕਾਰਪੋਰੇਸ਼ਨ ਆਲਰੇਡੀ ਕਰ ਰਹੀ ਆ, ਉਹਦੇ ਕੋਲ ਸਫਾਈ ਖੋਹ ਕੇ ਤੁਸੀਂ ਉਹ ਨਵੀਂ ਕੰਪਨੀ ਦੇ ਦੇਣ ਲੱਗੇ ਹੋ। ਜਿਹੜੀ ਕੰਪਨੀ ਨੇ ਸਫਾਈ ਕਰਕੇ ਉਹਨਾਂ ਨੇ ਵੀ ਸੋਲਿਡ ਵੇਸਟ ਕਿੱਥੇ ਸੁੱਟਣਾ, ਉਹਦਾ ਕੋਈ ਜਵਾਬ ਨਹੀਂ। ਇਸ ਕਰਕੇ ਜਵਾਬਦੇਹੀ ਜਿਹੜੀ ਹੈ, ਮੈਂ ਸਮਝਦਾ ਅਫਸਰਾਂ ਨੂੰ ਵੀ ਇੱਥੇ ਜਵਾਬਦੇਹੀ ਜਿਹੜੀ ਹੈ ਬਣਾਉਣੀ ਦੇਣੀ ਚਾਹੀਦੀ ਹੈ। ਔਰ ਮੈਂ ਤੁਹਾਡੇ ਕੈਮਰੇ ਤੇ ਕਹਿਣ ਨੂੰ ਤਿਆਰ ਹਾਂ ਵੀ ਸਰਕਾਰ ਬਦਲਣੀ ਆ, ਕਾਂਗਰਸ ਪਾਰਟੀ ਸਰਕਾਰ ਆਉਣੀ ਆ ਔਰ ਇਹਨਾਂ ਕੋ ਅਫਸਰਾਂ ਕੋ ਜਵਾਬ ਦੇਣਾ ਦੇਣਾ ਔਖੇ ਹੋ ਜਾਣੇ ਨੇ। ਪਰਮਾਤਮਾ ਦੀ ਕਿਰਪਾ ਨਾਲ ਜਦੋਂ ਸਰਕਾਰ ਆਈ ਆਪਾਂ ਸਾਰੇ ਜਵਾਬ ਮੰਗਣੇ ਆ, ਕਿਉਂਕਿ ਪਹਿਲਾਂ ਅੱਜ ਮੋਹਾਲੀ 'ਚ ਦਿੱਕਤ ਕੀ ਆ ਗਈ ਆ, ਅੱਜ ਪਾਲਸੀ ਤੇ ਕੰਮ ਤੇ ਹੋ ਨਹੀਂ ਰਿਹਾ। ਅੱਜ ਸਿਰਫ ਆਪਾਂ ਸਿਰਫ ਵੋਟਾਂ ਤੇ ਨੋਟਾਂ ਦੀ ਗੱਲ ਹੋਈ ਜਾਂਦੀ ਹੈ। ਸਾਰੇ ਸਾਡੇ ਲੀਡਰ ਸਾਹਿਬਾਨ ਜਦੋਂ ਨੋਟ ਤੇ ਵੋਟ ਦੀ ਗੱਲ ਕਰ ਰਹੇ ਆ, ਆਪਾਂ ਜਿਹੜੀ ਆ ਮੋਹਾਲੀ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਜੇ ਫੈਸਲੇ ਨਾ ਲਏ, ਮੋਹਾਲੀ ਕਈ ਉਹਦੇ 'ਚ ਹੋ ਸਕਦਾ ਤੁਹਾਨੂੰ ਵੋਟਾਂ ਦਾ ਨੁਕਸਾਨ ਵੀ ਹੋਵੇ। ਮੈਂ ਕਦੀ ਉਹੋ ਜਿਹੀ ਰਾਜਨੀਤੀ ਨਹੀਂ ਕੀਤੀ ਵੀ ਜਿਹਦੇ 'ਚ ਮੈਨੂੰ ਆਪਣਾ ਫਾਇਦਾ ਹੁੰਦਾ। ਮੈਨੂੰ ਹਰ ਵੇਲੇ ਮੋਹਾਲੀ ਦੀ ਚਿੰਤਾ ਹੁੰਦੀ ਹੈ। ਮੈਂ ਮੋਹਾਲੀ ਦੀ ਅੱਜ ਰਾਠੌਰ ਸਾਹਿਬ ਤੁਹਾਨੂੰ ਤਾਂ ਪਤਾ ਵਾ, ਤੁਸੀਂ ਮੇਰੇ ਕਈ ਕੇਸ ਕੀ ਮੈਨੂੰ ਕਈ ਵਾਰੀ ਮੇਰੀ ਇੰਟਰਵਿਊ ਲਈ ਆ। ਅੱਜ ਮੈਂ ਪੱਚੀ ਕੇਸ ਹਾਈ ਕੋਰਟ 'ਚ ਯਾਰ ਲੜ ਰਿਹਾ ਵਾਂ, ਲੜੇ ਨੇ, ਉਹਦੇ ਵਿੱਚ ਪੰਜ ਕੇਸ ਅੱਜ ਮੇਰੇ ਹਾਈ ਕੋਰਟ।
ਤੁਸੀਂ ਇੱਕ ਮੈਨੂੰ ਤੁਹਾਡੇ ਕੇਸ ਤੋਂ ਵੀ ਯਾਦ ਆ ਗਿਆ, ਇੱਕ ਤੁਸੀਂ ਪਿੱਛੇ ਇੱਕ ਵੀਡੀਓ ਪਾਈ ਸੀ, ਜਦੋਂ ਆਪਾਂ ਮੋਹਾਲੀ ਤੋਂ ਬਾਹਰ ਨਿਕਲਦੇ ਹਾਂ ਛੇ ਫੇਜ਼ ਬੱਸ ਸਟੈਂਡ ਤੋਂ ਪਹਿਲਾਂ, ਉਹ ਇੱਕੋ ਹੀ ਰਸਤਾ ਮੇਨ ਮੋਹਾਲੀ ਤੋਂ ਬਾਹਰ ਨਿਕਲਦਾ ਇਸ ਸਾਈਡ ਤੋਂ, ਉੱਥੇ ਸਿੰਗਲ ਸੜਕ ਆ। ਇੱਕ ਤੋਂ ਕਿੰਨੇ ਸਾਲ ਤੋਂ, ਚਾਰ ਸਾਲ ਤੋਂ ਤਾਂ ਮੈਂ ਦੇਖ ਰਿਹਾ ਉਹ ਉਸ ਰਸਤੇ ਲੰਘਦੇ ਅਸੀਂ, ਚਾਰ ਸਾਲ ਤੋਂ ਤਾਂ ਮੈਂ ਦੇਖ ਰਿਹਾ ਉਹ 'ਚ ਫੁੱਟ ਫੁੱਟ ਦੇ ਟੋਏ ਹੋਣੇ ਆ, ਚਾਰ ਸਾਲ ਦੇ ਵਿੱਚ ਕੋਈ ਸੌ ਮੀਟਰ ਦਾ ਟੋਟਾ ਨਹੀਂ ਬਣਿਆ। ਮਤਲਬ ਮੈਂ ਹੀ ਪੁੱਛਣਾ ਚਾਹੁੰਦਾ ਹੋਇਆ ਕੀ ਹੈ?
ਮੈਂ ਬਸ ਇਹੋ ਕਾਰਨ ਆ ਵੀ ਅੱਗਾ ਦੌੜ ਪਿੱਛਾ ਚੌੜ, ਕੋਈ ਉਹਦੀ ਸੁਣਵਾਈ ਨਹੀਂ। ਮੈਂ ਆਪਣਾ ਅੱਜ ਸਵੇਰੇ ਬਰਸਾਤ ਹੋ ਰਹੀ ਅੱਜ ਦੀ ਤੁਸੀਂ ਦੀ, ਮੈਂ ਆਪ ਉੱਥੇ ਜਾਣਾ ਸੀ ਖਰੜ ਵਿੱਚ ਕਿਸੇ ਨੂੰ ਮਿਲਣ ਵਾਸਤੇ, ਤੇ ਉਹ ਉੱਥੇ ਜਾਮ ਇੰਨਾ ਲੱਗਾ ਕਿਉਂਕਿ ਟੋਏ ਇੰਨੇ ਵੱਡੇ ਨੇ, ਗੱਡੀ ਪਾਣੀ ਵਿੱਚ ਖੜਾ, ਪਤਾ ਨਹੀਂ ਲੱਗਦਾ, ਲੋਕੀ ਹੌਸਲੋ ਗੱਲ ਚ ਆ ਰਿਹਾ, ਜਾਮ ਦੀ ਜਾਮ ਆ। ਔਰ ਉਹਦੇ ਵੱਲ ਧਿਆਨ ਨਹੀਂ ਸਰਕਾਰਾਂ ਦਾ ਵੀ ਮੈਂ ਉਹ ਹਾਈ ਕੋਰਟ ਗਿਆ ਵਾਂ ਵੀ ਉਹ ਸੜਕ ਜਿਹੜੀ ਨਾਲ ਜਿਹੜੀ ਅੱਧੀ ਸੜਕ ਬੰਦ ਆ, ਉਹਦੀ ਅੱਧੀ ਸੜਕ ਨੂੰ ਚਾਲੂ ਕੀਤਾ ਜਾਵੇ ਤਾਂ ਕਿ ਜਿਹੜਾ ਵਾ ਉਹ ਲੋਕ ਉੱਥੇ ਜਾਮ ਤੋਂ ਬਚ ਸਕਣ, ਲੋਕਾਂ ਨੂੰ ਸੁਵਿਧਾ ਹੋ ਸਕੇ। ਮੋਹਾਲੀ ਦੀ ਐਂਟਰੀ ਪੁਆਇੰਟ ਦੇ ਉੱਤੇ ਉਹ ਉਹ ਹਾਲ ਆ, ਬਲੌਂਗੀ ਐਂਟਰੀ ਪੁਆਇੰਟ ਆ ਉੱਥੇ ਉਹ ਹਾਲ ਆ, ਸਿੰਘ ਛੋਟਾ ਪੁਲ ਆ ਉੱਥੇ ਨਹੀਂ ਹੈਗਾ। ਕਿਸੇ ਬੰਦੇ ਵਿਜ਼ਨ ਨਾਲ ਕੰਮ ਕਰਨ ਦੀ ਥਾਂ ਤੇ ਇਹ ਜਿੱਥੇ ਪੈਸੇ ਬਣਨੇ ਨੇ ਇਹਨਾਂ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ ਇਹਨਾਂ ਨੂੰ ਫਾਇਦਾ ਦੇਣਾ, ਉਹਦੇ ਵਾਸਤੇ ਸਾਰੇ ਕੰਮ ਕਰ ਰਹੇ ਨੇ। ਸਾਰੀਆਂ ਸੜਕਾਂ ਮੁਹਾਲੀ ਦੀਆਂ ਭਰੀਆਂ ਬੋਰਡਾਂ ਦੀਆਂ, ਐਡਵਰਟਾਈਜ਼ਮੈਂਟ ਦੀਆਂ, ਇੱਕ ਲੱਖ ਲਾਉਂਦੇ ਨੇ, ਦੂਜਾ ਹਫ਼ਤੇ ਬਾਅਦ ਬਦਲ ਦਿੰਦੇ ਨੇ, ਹਫ਼ਤੇ ਬਾਅਦ ਤੀਜਾ ਆ ਜਾਂਦਾ। ਅੱਜ ਮੋਹਾਲੀ ਵਿੱਚ ਤੁਸੀਂ ਦੇਖੋ ਨਾ, ਜੇ ਜੇ ਅੱਜ ਦਿੱਲੀ ਵਾਲਿਆਂ ਵਾਸਤੇ ਸਰਕਟ ਹਾਊਸ ਬਣਾਉਣ ਵਾਸਤੇ ਸੈਂਕੜੇ ਕਰੋੜ ਰੁਪਏ ਲਾ ਸਕਦੇ ਆ, ਇਹ ਸਾਰਾ ਸਰੈਂਡਰ ਕਰ ਚੁੱਕੀ ਹੈ ਸਰਕਾਰ। ਮੈਂ ਸਮਝਦਾ ਦਿੱਲੀ ਦੇ ਅੱਗੇ ਅੱਜ ਇਹ ਸਰਕਾਰ ਇਸ ਕਰਕੇ ਤਾਂ ਨਹੀਂ ਸੀ ਬਣਾਈ ਵੀ ਦਿੱਲੀ ਵਾਲਿਆਂ ਵਾਸਤੇ ਸਰਕਾਰ ਬਣੀ ਆ। ਅੱਜ ਸਰਕਾਰ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਕੰਮ ਕਰ ਰਹੀ। ਅੱਜ ਸਰਕਾਰ ਪੰਜਾਬ ਦੀ ਜਿਹੜੀ ਆ ਦਿੱਲੀ ਦੇ ਲੀਡਰ ਸਾਹਿਬਾਨ ਵਾਸਤੇ, ਦਿੱਲੀ ਦੇ ਜਿਹੜੇ ਉਹਨਾਂ ਦੇ ਕਰਿੰਦੇ ਨੇ ਉਹਨਾਂ ਵਾਸਤੇ ਕੰਮ ਕਰ ਰਹੀ ਆ। ਅੱਜ ਦਿੱਲੀ ਦੀ ਸਾਰੀ, ਭਾਵੇਂ ਪੰਜਾਬ ਸੈਕਟਰੀਏਟ ਚਲੇ ਜਾਓ, ਭਾਵੇਂ ਕਿਸੇ ਡਿਪਾਰਟਮੈਂਟ ਚਲੇ ਜਾਓ, ਉਹਨਾਂ ਨੂੰ ਚਲਾਉਣ ਵਾਸਤੇ ਐਡਵਾਈਜ਼ਰ। ਅੱਜ ਮੈਨੂੰ ਤਰਸ ਆਉਂਦਾ ਕਈ ਵਾਰੀ ਵੀ ਮੰਤਰੀ ਸਾਹਿਬਾਨ ਵੀ ਜਿਹੜੇ ਆ ਪੰਜਾਬ ਦੇ ਸਤਿਕਾਰਯੋਗ ਨੇ, ਪਰ ਉਹਨਾਂ ਨੂੰ ਆਪਣੀ ਜਿਹੜੀ ਹੋਂਦ ਆ ਉਹ ਵੀ ਨਹੀਂ ਵਿਖਾ ਰਹੇ। ਉਹ ਵੀ ਨਾਲ ਬੈਠ ਕੇ ਕੁਰਸੀ 'ਤੇ ਬਹਿ ਕੇ ਦਿੱਲੀ ਵਾਲਿਆਂ ਨਾਲ ਬੈਠ ਕੇ ਜਿਹੜੀਆਂ ਨੇ ਉਹਨਾਂ ਦੇ ਆਰਡਰ ਆਰਡਰ ਲੈ ਰਹੇ ਨੇ।
ਇੱਦਾਂ ਸਰਕਾਰਾਂ ਨਹੀਂ ਚੱਲਦੀਆਂ।
ਪਰ ਬੇਦੀ ਸਾਹਿਬ, ਇੱਕ ਇੱਕ ਦੂਜੀ ਗੱਲ ਚੱਲੀ ਆ, ਪਿੱਛੇ ਪਟਿਆਲੇ ਪੀਐਸਪੀਸੀਐਲ ਦੀ ਜ਼ਮੀਨ ਸੀਗੀ, ਇੱਕ ਹੁਣ ਇਹ ਗੱਲ ਚੱਲੀ ਆ ਕਿ ਇਸ ਸਰਕਾਰ ਨੇ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਤੇ ਅੱਖ ਰੱਖ ਲਈ ਆ, ਉਹ ਵੇਚਣ ਨੂੰ ਤਿਆਰ ਆ। ਕੀ ਮੋਹਾਲੀ 'ਚ ਵੀ ਇਹੋ ਜਿਹੀ ਗੱਲਬਾਤ ਹੋਈ ਆ? ਕੋਈ ਜ਼ਮੀਨ ਵਿਕੀ ਆ ਮੋਹਾਲੀ ਦੀ ਜਾਂ ਕੋਈ ਤਿਆਰੀ ਆ ਮੋਹਾਲੀ?
ਮੋਹਾਲੀ ਤੇ ਬਿਲਕੁਲ ਤਿਆਰੀ, ਚੁਰੰਜਾ ਸੌ ਕਰੋੜ ਰੁਪਏ ਹੁਣ ਉਹ ਆਕਸ਼ਨ ਲਾ ਰਹੀ ਹੈ, ਲਾ ਦੀ ਸਿਰਫ।
ਚੁਰੰਜਾ ਸੌ ਕਰੋੜ ਦੀ?
ਹਾਂਜੀ, ਹੁਣ ਲਾਤੀ ਇਹਨਾਂ ਨੇ ਅਗਲੇ ਇਸ ਮਹੀਨੇ, ਅਗਲੇ ਮਹੀਨੇ ਦੇ ਵਿੱਚ।
ਕਿਹੜੀ ਜ਼ਮੀਨ ਮੋਹਾਲੀ 'ਚ?
ਆ ਸਾਰੇ ਜਿੰਨੇ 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 ਪਲਾਟ ਆ ਸਾਰੇ ਨਾ ਵੇਚ ਜਾਣੇ ਨੇ। ਗੱਲ ਇਹ ਵੀ ਉਹ ਕੋਈ ਡਿਵੈਲਪਮੈਂਟ ਨਹੀਂ ਹਾਲੇ ਉੱਥੇ, ਕੋਈ ਉਹਦੀ ਗੱਲ ਨਹੀਂ ਕਰਦੇ। ਜਿੱਥੇ ਲੋੜ ਆ, ਜਿੱਥੇ ਤੁਸੀਂ ਅੱਠ ਫੇਸ ਦੇਖੋ, ਪਿੱਛੇ ਇਹਨਾਂ ਨੇ ਕਿੰਨਾ ਹਜ਼ਾਰ ਕਰੋੜ ਰੁਪਏ ਦਾ ਵੇਚਿਆ, ਜਗ੍ਹਾ ਵੇਚੀ ਆ। ਜਿਹੜਾ ਇਹਨਾਂ ਨੇ ਬੱਸ ਸਟੈਂਡ ਪੁਰਾਣਾ ਅੱਠ ਫੇਸ ਹੁੰਦਾ, ਉਹ ਉਹ ਇਹਨਾਂ ਵੇਚਤਾ। ਉਹਦੇ ਸਾਹਮਣੇ ਭਾਵੇਂ ਇਹਨਾਂ ਨੇ ਜਿਹੜੀ ਹਾਲੇ ਜਗ੍ਹਾ ਪਈ ਆ ਉੱਥੇ ਆਪਣਾ ਹੈਲੀਪੈਡ ਬਣਾ ਦਿੱਤਾ। ਉਹ ਇਹ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਲੋੜ ਆ ਇਨਫਰਾਸਟ੍ਰਕਚਰ ਨੂੰ। ਅੱਜ ਮੋਹਾਲੀ ਨੂੰ ਸਿਟੀ ਬੱਸ ਸਰਵਿਸ ਦੀ ਲੋੜ ਆ। ਅੱਜ ਜਾਮ ਲੱਗਣ ਡਏ ਨੇ ਅੱਜ ਥਾਂ ਥਾਂ ਤੇ, ਉਹਦੇ ਵਾਸਤੇ ਜਿਹੜਾ ਵਾ ਸੋਚਣ ਦੀ ਲੋੜ ਆ। ਸਰਕਾਰ ਜਿਹੜਾ ਬਿਨਾਂ ਕਿਸੇ ਪਲੈਨਿੰਗ ਤੋਂ ਸਿਰਫ ਐਡਵਰਟਾਈਜ਼ਮੈਂਟ ਵਾਸਤੇ ਹਜ਼ਾਰ ਕਰੋੜ ਰੁਪਏ ਦੀਆਂ ਸੜਕਾਂ ਲਾ ਕੇ ਮੋਹਾਲੀ ਦੀਆਂ ਸੜਕਾਂ ਸੁੰਦਰ ਕਰਨ ਜਾ ਰਹੇ, ਇਹ ਇਹਨਾਂ ਬੋਰਡ ਲਾਉਣੇ ਨੇ। ਪਰ ਗੱਲ ਤੇ ਇਹ ਆ ਰਠੌਰ ਸਾਹਿਬ ਵੀ ਇਹ ਜਿਹੜੀ ਜਿਹਦੀ ਲੋੜ ਹੀ ਨਹੀਂ, ਜਿਹੜਾ ਕੰਮ ਆਲਰੇਡੀ ਹੋ ਰਿਹਾ, ਜਿਹੜਾ ਦਸ ਵੀਹ ਪੰਜਾਹ ਕਰੋੜ ਰੁਪਏ ਦਾ ਹੋ ਸਕਦਾ, ਤੁਸੀਂ ਉਹ 'ਤੇ ਅੱਠ ਸੌ ਕਰੋੜ ਰੁਪਏ ਲਾ ਕੇ ਮੋਹਾਲੀ ਲੋਕਾਂ ਨੂੰ ਬੁੱਧੂ ਸਮਝਦੇ ਨੇ। ਮੈਂ ਮੋਹਾਲੀ ਦੇ ਲੋਕਾਂ ਨੂੰ ਵੀ ਬੇਨਤੀ ਕਰਨਾ, ਭਰਾਓ ਜਾਗੋ, ਜੇ ਇਹ ਆਪਾਂ ਇਹਨਾਂ ਚੀਜ਼ਾਂ ਦੇ ਸਵਾਲ ਨਾ ਚੱਕੇ ਤੇ ਸਾਨੂੰ ਅੱਜ ਤੋਂ ਜਦੋਂ ਡੇਢ ਦੋ ਸਾਲ ਪਹਿਲਾਂ ਮੈਂ ਡੰਪਿੰਗ ਗਰਾਊਂਡ ਤੇ ਸਵਾਲ ਚੱਕਿਆ ਸੀ, ਜਦੋਂ ਇਹ ਸੜਕ ਆਇਆ ਸੀ ਵੀ ਲੋਕਾਂ ਦਾ ਹਾਲ ਬੁਰਾ ਹੋਣਾ, ਜਦੋਂ ਮੈਂ ਕਿਹਾ ਸੀ ਤਿੰਨ ਪਾਈਆਂ ਲਾਈਟਾਂ ਤੇ ਮੈਂ ਆਪਣੇ ਸਾਥੀਆਂ ਨਾਲ ਪੁਤਲਾ ਸਾੜ ਕੇ ਵੀ ਇਸ ਮੋਹਾਲੀ ਸਾਂਭੀ ਨਹੀਂ ਜਾਣੀ। ਅੱਜ ਮੈਂ ਫੇਰ ਕਹਿੰਦਾ ਮੋਹਾਲੀ ਦੇ ਲੋਕਾਂ ਨੂੰ ਵੀ ਜੇ ਇਹ ਟੈਂਡਰ ਸਿਰੇ ਚੜ੍ਹ ਗਿਆ, ਮੋਹਾਲੀ ਦੀਆਂ ਸੜਕਾਂ ਦਾ ਹਾਲ ਬਹੁਤ ਬੁਰਾ ਹੋਣਾ। ਮੋਹਾਲੀ ਦੇ ਅਫਸਰਸ਼ਾਹੀ ਨੇ ਭੱਜਣਾ ਵੀ ਮੁੜ ਕੇ ਰੀਟੈਂਡਰ ਹੋ ਨਹੀਂ ਸਕਣਾ ਇਹਦਾ ਕਾਲ ਕਿਸੇ, ਕਿਉਂ ਇੰਨੀ ਵੱਡੀ ਰਕਮ ਆ, ਕਿਸੇ ਕੋਲ ਕਿਸੇ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਔਰ ਉਹਦੇ ਨਾਲ ਕੀ ਹੈ, ਮੋਹਾਲੀ ਦੀਆਂ ਸੜਕਾਂ ਦਾ ਵੀ ਉਹੋ ਹਾਲ ਹੋਵੇਗਾ ਜੋ ਅੱਜ ਕੂੜੇ ਦਾ ਹਾਲ ਆ।
ਸ਼ੁਕਰੀਆ ਬੇਦੀ ਸਾਹਿਬ, ਬਹੁਤ ਬਹੁਤ ਧੰਨਵਾਦ ਸਿਖਰ ਦੇ ਨਾਲ ਜੁੜੇ ਤੇ ਮਸਲੇ ਸ਼ਹਿਰ ਦੇ ਚੱਕੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ।